ਇੱਕ ਪ੍ਰਾਈਵੇਟ ਰੈਸਟੋਰੈਂਟ ਦੇ ਅੰਦਰ ਉਸ ਵੇਲੇ ਸਨਸਨੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਰੈਸਟੋਰੈਂਟ ਦੇ ਮਾਲਕ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਲੈਣ ਦੀ ਘਟਨਾ ਸਾਹਮਣੇ ਆਈ। ਅਚਾਨਕ ਗੋਲੀ ਚੱਲਣ ਦੀ ਆਵਾਜ਼ ਦੇ ਨਾਲ ਮੌਕੇ ਉੱਤੇ ਮੌਜੂਦ ਲੋਕ ਘਬਰਾ ਗਏ ਅਤੇ ਤੁਰੰਤ ਪੁਲਿਸ ਨੂੰ ਇਸ ਦੇ ਬਾਰੇ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਉੱਤੇ ਪਹੁੰਚੇ। ਜ਼ਖਮੀ ਨੌਜਵਾਨ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਸ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਅਤੇ ਇਲਾਜ ਜਾਰੀ ਹੈ। ਮੌਕੇ ਉੱਤੇ ਪਹੁੰਚੇ ਡੀਐਸਪੀ ਸਿਟੀ ਵੱਲੋਂ ਕਿਹਾ ਗਿਆ ਕਿ ਗੋਲੀ ਚੱਲਣ ਦੀ ਸੂਚਨਾ ਮਿਲਣ ਦੇ ਉਪਰੰਤ ਪੁਲਿਸ ਤੁਰੰਤ ਕਾਰਵਾਈ ਕਰਦੀ ਹੋਈ ਮੌਕੇ ਉੱਤੇ ਪਹੁੰਚੀ ਹੈ ਅਤੇ ਜ਼ਖਮੀ ਨੌਜਵਾਨ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਖੁਦ ਨੂੰ ਗੋਲੀ ਮਾਰਨ ਦੇ ਕਾਰਨਾਂ ਨੂੰ ਲੈ ਕੇ ਤਫਤੀਸ਼ ਜਾਰੀ ਹੈ।
ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ, ਗਨ ਸ਼ਾਟ ਸੈਲਫ ਅਸੈਸੀਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ। ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ। ਡਾਕਟਰ ਫਿਆਜ਼ ਨੇ ਨਾਲ, ਉਹਨਾਂ ਨੇ ਪੇਸ਼ੈਂਟ ਐਗਜ਼ਾਮਿਨ ਕੀਤਾ ਵਾ ਔਰ ਬੁਲੇਟਸ ਹਲੇ ਅੰਦਰ ਹੀ ਆ। ਔਰ ਉਸ ਤੋਂ ਬਾਅਦ ਹੁਣ ਆਪਾਂ ਇੱਕ ਇਹਨਾਂ ਦੀ ਕਰਵਾ ਰਹੇ ਹਾਂ, ਚੈਸਟ ਦੀ ਸਕੈਨ ਕਰਵਾ ਰਹੇ ਹਾਂ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ।
ਕਿੰਨੇ ਬੁਲਟ?
ਇੱਕ ਹੀ ਬੁਲੇਟ ਆ, ਐਂਟਰੀ ਵੂੰਡ ਇੱਕ ਹੀ ਹੈ, ਐਗਜ਼ਿਟ ਨਹੀਂ ਹੈਗਾ ਹਲੇ। ਹਾਂਜੀ।
Out of danger?
ਨਹੀਂ, ਕੰਡੀਸ਼ਨ ਜਿਹੜੀ ਆ ਉਹ ਹਲੇ ਕ੍ਰਿਟੀਕਲ ਇਹਨਾਂ ਦੀ, ਆਊਟ ਆਫ ਡੇਂਜਰ ਨਹੀਂ ਹੈਗਾ।
ਹੁਣੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ, ਤੇ ਮੈਂ ਤੇ ਅਲੋਂਗ ਵਿਦ ਮੇਰੀ ਐਸਐਚਓ ਸਦਰ ਅਸੀਂ ਉੱਥੇ ਚਾਏ ਚੋਰੀ ਰੈਸਟੋਰੈਂਟ ਤੇ ਪਹੁੰਚੇ ਤੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਨੇ, ਉਹਨੇ ਖੁਦ ਹੀ ਆਪਣੇ ਗੋਲੀ 'ਚ ਉਹ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਬਰੋਲ ਹਸਪੀਟਲ ਦਾਖਲ ਆ। ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ।
ਕੀ ਜਾਣ
ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਵੀ ਕੀ ਹੋ ਰਿਹਾ, ਕੀ ਨਹੀਂ। ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਾਣਬੁੱਝ ਕੇ ਚੱਲੀ ਆ, ਵੈਰੀਫਾਈ ਕਰਨ ਤੋਂ ਬਾਅਦ ਦੱਸਾਂ।
ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ, ਗਨ ਸ਼ਾਟ ਸੈਲਫ ਅਸੈਸੀਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ। ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ। ਡਾਕਟਰ ਫਿਆਜ਼ ਨੇ ਨਾਲ, ਉਹਨਾਂ ਨੇ ਪੇਸ਼ੈਂਟ ਐਗਜ਼ਾਮਿਨ ਕੀਤਾ ਵਾ ਔਰ ਬੁਲੇਟਸ ਹਲੇ ਅੰਦਰ ਹੀ ਆ। ਔਰ ਉਸ ਤੋਂ ਬਾਅਦ ਹੁਣ ਆਪਾਂ ਇੱਕ ਇਹਨਾਂ ਦੀ ਕਰਵਾ ਰਹੇ ਹਾਂ, ਚੈਸਟ ਦੀ ਸਕੈਨ ਕਰਵਾ ਰਹੇ ਹਾਂ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ।
ਕਿੰਨੇ ਬੁਲਟ?
ਇੱਕ ਹੀ ਬੁਲੇਟ ਆ, ਐਂਟਰੀ ਵੂੰਡ ਇੱਕ ਹੀ ਹੈ, ਐਗਜ਼ਿਟ ਨਹੀਂ ਹੈਗਾ ਹਲੇ। ਹਾਂਜੀ।
Out of danger?
ਨਹੀਂ, ਕੰਡੀਸ਼ਨ ਜਿਹੜੀ ਆ ਉਹ ਹਲੇ ਕ੍ਰਿਟੀਕਲ ਇਹਨਾਂ ਦੀ, ਆਊਟ ਆਫ ਡੇਂਜਰ ਨਹੀਂ ਹੈਗਾ।
ਹੁਣੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ, ਤੇ ਮੈਂ ਤੇ ਅਲੋਂਗ ਵਿਦ ਮੇਰੀ ਐਸਐਚਓ ਸਦਰ ਅਸੀਂ ਉੱਥੇ ਚਾਏ ਚੋਰੀ ਰੈਸਟੋਰੈਂਟ ਤੇ ਪਹੁੰਚੇ ਤੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਨੇ, ਉਹਨੇ ਖੁਦ ਹੀ ਆਪਣੇ ਗੋਲੀ 'ਚ ਉਹ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਬਰੋਲ ਹਸਪੀਟਲ ਦਾਖਲ ਆ। ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ।
ਕੀ ਜਾਣ
ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਵੀ ਕੀ ਹੋ ਰਿਹਾ, ਕੀ ਨਹੀਂ। ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਾਣਬੁੱਝ ਕੇ ਚੱਲੀ ਆ, ਵੈਰੀਫਾਈ ਕਰਨ ਤੋਂ ਬਾਅਦ ਦੱਸਾਂ।